ਹਾਂ, ਚੁੱਕ ਰੱਖ।
ਨਸ਼ਿਆਂ ਦੇ ਵਪਾਰੀਆਂ ਨੇ ਤੇ ਜਾਂ ਨਸ਼ਾ ਕਰਨ ਵਾਲਿਆਂ ਨੇ ਇੱਕ ਨਿਹੰਗ ਸਿੰਘ ਦੀ ਕੁੱਟਮਾਰ ਕੀਤੀ ਹੈ ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਨਸ਼ਾ ਰੋਕਣ ਵਾਲੇ ਨੂੰ ਨਿਹੰਗ ਸਿੰਘ ਦੀ ਮਾਰ ਕੱਢੀ ਹੈ ਜੀ।
ਵੇਖੋ ਜੀ, ਸਾਡੇ ਇੱਥੇ ਮੌਜੂਦਾ SHO ਸਾਹਿਬ ਵੀ ਇੱਥੇ ਮੌਜੂਦ ਨੇ ਔਰ ਪੂਰੀ ਟੀਮ ਇੱਥੇ ਪਹੁੰਚੀ ਹੈ। ਇਨਫੈਕਟ ਅਸੀਂ ਪਹੁੰਚੇ ਹਾਂ ਔਰ ਅਸੀਂ ਆਮ ਆਦਮੀ ਪਾਰਟੀ ਨੇ ਜੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ ਤੇ we are standing here in civil hospital. ਅਸੀਂ ਬਾਬਾ ਜੀ ਦੇ ਨਾਲ ਖੜੇ ਹਾਂ ਔਰ ਜਿਸ ਇਨਸਾਨ ਨੇ ਬਾਬਾ ਜੀ ਨੇ ਜੋ ਬਿਆਨ ਦਿੱਤੇ ਨੇ ਕਿ ਅਸ਼ਵਨੀ ਨੇ ਜਿਹੜੀ ਉਹਨਾਂ ਦੇ ਸਾਥੀਆਂ ਨੇ ਮਿਲ ਕੇ ਬਾਬਾ ਜੀ ਦੇ ਨਾਲ ਇਹ ਕੁੱਟਮਾਰ ਕੀਤੀ ਹੈ, ਉਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ, ਉਹਨਾਂ ਤੇ FIR launch ਕੀਤੀ ਜਾਊਗੀ। ਔਰ ਜਿਹੜਾ ਵੀ ਕੋਈ ਬੰਦਾ ਇਹ ਸੋਚਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਸਾਡਾ ਇਹ ਸਭ ਕੁਝ ਚੱਲ ਜਾਂਦਾ ਸੀਗਾ, ਬਟ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਬਹੁਤ ਸਟ੍ਰਿਕਟ ਐਕਸ਼ਨ ਲੈ ਰਹੀ ਹੈ ਔਰ ਇਹ ਜੀ ਜਿਹੜੀ ਗੁੰਡਾਗਰਦੀ ਹੈ ਔਰ ਨਸ਼ੇ ਜਿਹੜੇ ਹੈ ਉਹ ਨਹੀਂ ਚੱਲਣਗੇ ਜੀ।
ਇਹਦੇ ਵਿੱਚ ਵੇਖ ਕੇ ਆਪਾਂ ਨੂੰ ਲੱਗਦਾ ਨਹੀਂ, ਡਰ ਨਹੀਂ ਆਉਂਦਾ ਕਿ ਜਿਵੇਂ ਬਾਬਾ ਜੀ ਤੇ ਹਮਲਾ ਹੋ ਗਿਆ, ਜਿਵੇਂ ਤੁਹਾਡੇ ਵਰਗੇ ਮੇਰੇ ਵਰਗੇ ਵਾਰਟ ਆਉਣਗੇ, ਉਹਨਾਂ ਦੇ ਨਾਲ ਵੀ ਇਹੋ ਹਾਲ ਹੋਊਗਾ? ਤੁਸੀਂ ਕਹਿੰਦੇ ਵੀ ਸਾਡਾ ਸਾਥ ਦਿਓ ਸਰਕਾਰ ਕਹਿੰਦੀ ਹੈ।
ਵੇਖੋ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਡਰਨਾ ਡੁਰਨਾ ਕੁਛ ਨਹੀਂ ਹੁੰਦਾ। ਅਕਾਲ ਪੁਰਖ ਨੇ ਜਿੰਨੀ ਲਿਖੀ ਉਨੀ ਭੁਗਤ ਕੇ ਜਾਣੀ ਚਾਹੀਦੀ ਹੈ। ਮੈਂ ਇੱਕ ਜੇ ਕੁੜੀ ਹੋ ਕੇ ਇੱਥੇ ਖੜੀ ਹਾਂ ਨਾ, ਤੇ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਡਰਨਾ ਚਾਹੀਦਾ, ਠੀਕ ਹੈ? ਔਰ ਜਿੰਨੀ ਲਿਖੀ ਹੁੰਦੀ ਉਨੀ ਭੋਗ ਕੇ ਜਾਂਦੀ। ਚੰਗੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕੰਮ ਵਾਸਤੇ ਬਾਹਰ ਵੀ ਆਉਣਾ ਚਾਹੀਦਾ। Thank you ਜੀ।
ਸਾਡਾ ਨਾਮ ਸਰਵਣ ਸਿੰਘ ਹੈ ਜੀ।
ਕੀ ਮਸਲਾ ਹੈ ਜੀ?
ਸਾਡਾ ਨਾਮ ਬਾਬਾ ਸਰਵਣ ਸਿੰਘ, ਪਿੰਡ ਠੱਠਾ ਜੀ, ਗ੍ਰੰਥੀ ਸਿੰਘ ਆ ਅਸੀਂ।
ਹੂੰ ਹੂੰ
ਅਸੀਂ ਬਾਬੇ ਤਰਲੋਕ ਸਿੰਘ ਦੇ ਪੜਾਅ 'ਤੇ ਵੀ ਸੇਵਾ ਮਿਲੀ ਚੁਗਾਵੇਂ, ਉੱਥੇ ਵੀ ਚਲ ਜਾਂਦੇ ਹੁੰਦੇ ਹਾਂ।
ਹੂੰ
ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਇਹ ਹਟਦੇ ਨਹੀਂ ਗੇ।
ਹੂੰ
ਸਾਹਮਣੇ ਸਮੈਕ ਵੇਚ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ।
ਹੂੰ ਹੂੰ
ਅਸੀਂ ਉਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਹਾਂ ਅਤੇ ਡੱਕੇ ਨਹੀਂ ਰਹਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨਹੀਂ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ।
ਹੂੰ
ਉਹ ਆਂਦਾ 14 ਪਰਚੇ ਆਂਦਾ ਮੇਰੇ 'ਤੇ ਹੋਏ ਆ। ਮੁੰਡਾ ਇੱਕ ਆਂਦਾ, ਕੀ ਨਾਂ ਉਹਦਾ, ਨਾਂ ਦਾ ਚੇਤਾ ਨਹੀਂ।
ਹੂੰ
ਆਂਦਾ 14 ਪਰਚੇ ਹੋਏ, ਤੁਸੀਂ ਹੋਰ ਪਰਚਾ ਹੋ ਜਾਊ, ਕੋਈ ਨਹੀਂ ਗੱਲ। ਉਹਨੇ ਬੜੇ ਬਾਲੇ ਮਾਰੇ, ਬਾਲੇ ਲੋਹੇ ਦੀਆਂ ਰਾਠਾਂ ਮਾਰੀਆਂ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ ਨੇ।
ਉਸ
ਭੱਜ ਗਿਆ ਉਹ ਪਰ ਇੱਕ ਹੋਰ ਹੀ ਨਿਹੰਗ ਸਿੰਘ ਦਾ ਨਿੱਕਾ ਜਿਹਾ ਵਿਚਾਰਾ, ਉਹ ਭੱਜ ਗਿਆ, ਉਹ ਕਿਸੇ ਦੇ ਘਰੇ ਵੜ ਗਿਆ, ਉਹ ਪਰੇ ਦੁਕਾਨ 'ਤੇ ਚਲ ਗਿਆ ਵਿਚਾਰਾ। ਉਹਦੀ ਜਾਨ ਬਚ ਗਈ, ਨਹੀਂ ਉਹਨੂੰ ਕੁੱਟ।
ਕਿੰਨੇ ਜਾਣੇ ਸੀ ਜਿੰਨਾ ਤੁਹਾਨੂੰ ਕੁੱਟਮਾਰ ਕੀਤੀ ਹੈ?
ਹੈਗੇ ਨੇ 10-15 ਜਾਣੇ ਸੀ, ਪਰ ਕੁੱਟਿਆ ਸਾਨੂੰ ਛੇਆਂ ਸੱਤਾਂ ਜਣਿਆਂ ਨੇ ਹੀ ਹੈ।
ਸਾਰੇ ਸਮਾਈ ਵੇਚਣ ਵਾਲੇ ਕਿ ਪੀਣ ਵਾਲੇ?
ਉਸ
ਕੁੱਟਿਆ ਕੁੱਟਿਆ ਛੇਆਂ ਸੱਤਾਂ ਜਣਿਆਂ ਨੇ ਅਸੀਂ।
ਸਮੈਕ ਵੇਚਣ ਵਾਲੇ ਸੀ ਕਿ ਪੀਣ ਵਾਲੇ ਵੀ?
ਸਮੈਕ ਵੇਚਣ ਵਾਲਿਆਂ ਨੇ ਵੀ ਕੁੱਟਿਆ, ਪੀਣ ਵਾਲਿਆਂ ਨੇ ਵੀ ਕੁੱਟਿਆ। ਹਾਂ, ਪੀਣ ਵਾਲਿਆਂ ਨੇ ਵੀ ਕੁੱਟਿਆ ਅਤੇ ਵੇਚਣ ਵਾਲਿਆਂ ਨੇ ਵੀ।
ਜਿਹੜਾ ਇਹ ਕਾਰੋਬਾਰ ਚੱਲ ਰਿਹਾ, ਇਹਨਾਂ ਨੂੰ ਲੋਕਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ ਮਤਲਬ ਸ਼ਹਿਰ?
ਉਹ ਆਂਦੇ ਅਸੀਂ ਨਹੀਂ ਡਰਦੇ, ਪੁਲਿਸ ਵਾਲਾ ਕੀ ਕਰ ਲੈਣਗੇ ਸਾਨੂੰ। ਉਹ ਆਂਦੇ ਬਿਲਕੁਲ ਨਹੀਂ ਡਰਦੇ ਪੁਲਿਸ ਵਾਲੇ, ਤੂੰ ਸਾਨੂੰ ਕਰ ਲਏਗਾ।
ਉਹ ਆਂਹਦੇ 14 14 ਪਰਚੇ ਸਾਡੇ ਤੇ ਹੋਏ ਆ।
ਇਹ ਕਿਹੜੇ ਥਾਣੇ ਅੰਦਰ ਆਉਂਦਾ?
ਇਹ ਥਾਣਾ ਆਉਂਦਾ ਲੋਪੋਕੇ ਚੋਗਾਵਾਂ।
ਅੱਛਾ ਜੀ, ਸ਼ਰੇਆਮ ਵਿਕਦੀ ਹੈ ਇੱਥੇ ਸਮੈਕ?
ਸ਼ਰੇਆਮ ਵਿਕਦੀ ਆ, ਖੁਸਰਿਆਂ ਦੀ, ਖੁਸਰੇ ਗੜੀ ਦੇ ਵਿੱਚ ਹੀ ਬੜੀ ਵਿਕਦੀ ਹੈ ਸਮੈਕ।
ਠੀਕ ਹੈ।
ਇਹ
ਪੁਲਿਸ ਨੇ ਕੋਈ ਜਿਹੜਾ ਨਸ਼ਿਆਂ ਵਿਰੁੱਧ ਚੱਲਣ ਦਿਆ ਅਭਿਆਨ, ਇਹਦੇ ਵਿੱਚ ਕੋਈ ਕਾਰਵਾਈ ਹੋਈ ਨਹੀਂ ਇੱਥੇ?
ਨਹੀਂ, ਕੋਈ ਕਾਰਵਾਈ ਕਿਹਨੇ ਕਰਨੀ ਹੈ ਜੀ? ਕਾਰਵਾਈ ਕੋਈ ਕਰਦਾ ਨਹੀਂ, ਨਾ ਕੋਈ ਆ ਜਿਹੜਾ ਸਰਪੰਚ ਮੈਂਬਰ ਆ। ਆਹ ਕਾਲੇ ਸਰਪੰਚ ਘਰ ਇੱਕ ਦਿਨ ਗਏ ਹਾਂ, ਇਹ ਸਰਪੰਚ ਸਾਹਿਬ ਜੀ ਆਹ ਕੰਮ ਕਰਨਾ, ਉਹਨਾਂ ਨਾ ਕਦੇ ਸਾਨੂੰ ਪੁੱਛਿਆ ਨਾ ਕੁਛ ਵੀ ਨਹੀਂ ਕੀਤਾ ਕਾਲੇ ਸਰਪੰਚ।
ਹੁਣ ਤੁਹਾਡੇ ਕਿੱਥੇ ਕਿੱਥੇ ਉਹਨਾਂ ਸੱਟਾਂ ਲਾਈਆਂ ਤੇ ਕੀ ਕੀ?
ਸੱਟਾਂ ਬਾਂਹ ਦੀ ਹੱਡੀ ਦੋ ਥਾਵਾਂ ਟੁੱਟ ਗਈ ਆ।
ਅੱਛਾ ਜੀ।
ਬੜਾ ਕੁੱਟਿਆ, ਬੜੀਆਂ ਰਾਠਾਂ ਮਾਰੀਆਂ ਲੋਹੇ ਦੀਆਂ, ਬਾਲੇ ਮਾਰੇ, ਬਾਲੇ ਟੁੱਟ ਗਏ ਵਿੱਚੋਂ। ਇਹ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਭਗਵੰਤ ਮਾਨ ਸਾਹਿਬ, ਐਵੇਂ ਤੁਸੀਂ ਆਪ ਪੈਰਾ ਕਰਦੇ ਫਿਰਦੇ, ਸਮੈਕਾਂ ਤੇ ਬੜੀਆਂ ਚੱਲਣ ਦੀਆਂ, ਹੀਰੋਇਨਾਂ ਚੱਲਣ ਦੀਆਂ, ਤੁਸੀਂ ਕਹਿੰਦੇ ਅਸੀਂ ਛਡਾਉਣੀਆਂ, ਤੁਹਾਂ ਕਿੱਥੋਂ ਛਡਾਈਆਂ?
ਠੀਕ ਹੈ।
ਆਹ ਵੇਖੋ, ਅਸੀਂ ਗਏ ਛਡਾਉਣ ਵਾਸਤੇ, ਸਾਡੇ ਬਾਂਹ ਤੋੜੀ ਦੋਵਾਂ ਥਾਵਾਂ ਤੋਂ, ਬੜਾ ਕੁਛ ਹੋਇਆ। ਭਗਵੰਤ ਮਾਨ ਨੇ ਕੀ ਕਰ ਲੈਣਾ ਵਿਚਾਰੇ ਨੇ? ਭਗਵੰਤ ਮਾਨ ਕੋਲ ਨਹੀਂ ਕੁਛ ਵੀ ਹੋਣਾ, ਨਹੀਂ ਹੋਣਾ, ਅਸੀਂ ਵਾਅਦੇ ਨਾਲ ਕਹਿੰਦੇ ਹਾਂ, ਭਗਵੰਤ ਮਾਨ ਕੋਲ ਕੁਛ ਵੀ ਨਹੀਂ ਹੋਣਾ। ਇਹ ਰਲੇ ਵੱਡੇ ਵੱਡੇ ਅਫਸਰਾਂ ਰਲੇ ਭਗਵੰਤ ਮਾਨ। ਭਗਵੰਤ ਮਾਨ ਨੇ ਵਿਚਾਰੇ ਨੇ ਕੀ ਸਮੈਕ ਕਿਸੇ ਦੀ ਛੁਡਾ ਦੇਣੀ ਹੈ? ਉਹਦੇ ਕੋਲ ਨਹੀਂ ਛਡਾਈ ਜਾਣੀ ਸਮੈਕ।
ਜਿੱਦਾਂ ਤੁਸੀਂ ਉਹ
ਇਹ ਨਿਹੰਗ ਸਿੰਘ ਸਮੈਕ ਛਡਾਉਣਗੇ, ਗਾਟੇ ਲਾਏ ਨਾ ਨਿਹੰਗਾਂ ਸਿੰਘਾਂ ਨੇ ਲਾਉਣੇ ਆ। ਇਹਨਾਂ ਪੁਲਿਸ ਵਾਲਿਆਂ ਨੇ ਗਾਟੇ ਲਾਉਣੇ ਸਮੈਕ ਵੇਚਣ ਵਾਲਿਆਂ ਦੇ, ਨਾ ਇਹ ਸਰਕਾਰ ਨੇ ਗਾਟੇ ਲਾਉਣੇ, ਲਾਉਣੇ ਨਿਹੰਗਾਂ ਸਿੰਘਾਂ ਨੇ ਲਾਉਣੇ ਗਾਟੇ। ਸਰਕਾਰ ਕੋ ਗਾਟੇ ਲੱਥਣੇ, ਇਹ ਭਗਵੰਤ ਮਾਨ ਕੋ ਵੀ ਗਾਟੇ ਲੱਥਣੇ। ਇਹ ਧੌਣਾਂ ਲਾਉਣੀਆਂ ਨਿਹੰਗਾਂ ਸਿੰਘਾਂ ਨੇ ਸਮੈਕ ਵੇਚਣ ਵਾਲਿਆਂ ਦੀਆਂ, ਸਮੈਕ ਪੀਣ ਵਾਲਿਆਂ ਧੀਆਂ ਭੈਣਾਂ ਰੰਡੀਆਂ ਹੁੰਦੀਆਂ, ਬੜਾ ਮੰਦਾ ਹਾਲ ਹੁੰਦਿਆ।
ਜਦੋਂ ਤੁਸੀਂ ਗਏ ਹੋ ਉੱਥੇ ਤੇ ਉੱਥੇ ਕਿੰਨੇ ਬੰਦਿਆਂ ਤੁਹਾਡਾ ਵਿਰੋਧ?
ਹਾਂਜੀ, ਜ਼ਿਆਦੇ, ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਤੂੰ ਕਿੱਦਾਂ ਸਮੈਕ ਛੁਡਾ ਦੇਗਾ, ਪੁਲਿਸ ਨਹੀਂ ਛੁਡਾ ਸਕੀ, ਸਰਪੰਚ ਨਹੀਂ ਛੁਡਾ ਸਕੇ, ਤੂੰ ਸਮੈਕ ਕਿੱਦਾਂ ਛੁਡਾ ਸਕੇਗਾ?
ਕੀ ਪੁਲਿਸ ਤੋਂ ਇਹ ਤੁਹਾਨੂੰ ਕੀ ਜਾਪਦਾ ਹੈ ਕਿ ਪੁਲਿਸ ਨਹੀਂ ਵਿੱਚ?
ਪੁਲਿਸ ਨੇ ਸਾਨੂੰ ਜਾਪਦਾ ਵੀ ਨਹੀਂ, ਇਹ ਨਹੀਂ ਛੁਡਾ ਸਕਦੀ ਸਮੈਕ, ਭਗਵੰਤ ਮਾਨ ਵੀ ਨਹੀਂ ਛੁਡਾ ਸਕਦਾ ਸਮੈਕ, ਨਹੀਂ ਛੁਡਾ ਸਕਦਾ।
ਕੀ ਮੰਗ ਕਰਦੇ ਜੋ?
ਅਸੀਂ ਮੰਗ ਇਹ ਕਰਦੇ, ਧੀਆਂ ਭੈਣਾਂ ਬਚਾਓ ਲੋਕਾਂ ਦੀਆਂ, ਧੀਆਂ ਭੈਣਾਂ ਬਚਾਓ, ਪੁੱਤਰ ਲੋਕਾਂ ਦੇ ਬਚਾਓ, ਬੜਾ ਮੰਦਾ ਹਾਲ ਹੋਣ ਡਿਆ ਜੀ। ਅਸੀਂ ਇਹੋ ਚਾਹੁੰਦੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ, ਕਿਸੇ ਨੂੰ ਮੰਦਾ ਨਹੀਂ ਬੋਲਦੇ। ਅਸੀਂ ਕਹਿੰਦੇ ਸ਼ਰਾਬ ਦੀ ਵਾਈ ਨਾ ਦੱਬ ਨਾ ਕਾਈ।
ਜੀ।
ਮੈਂ ਚਾਹੁੰਦੇ ਵੀ ਸਮੈਕ ਨਾ ਪੀਣ, ਸਮੈਕ ਪੀ ਪੀ ਕੇ ਬੱਚਿਆਂ ਦਾ ਬੜਾ ਮੰਦਾ ਹਾਲ ਹੋਣ ਡਿਆ, ਮਾਵਾਂ ਰੋਂਦੀਆਂ, ਪਿਓ ਰੋਂਦੇ ਸਮੈਕ ਪੀਣ ਵਾਲਿਆਂ ਦੇ।
ਹਾਂ। ਤੁਸੀਂ ਤੁਸੀਂ ਕਿੱਥੇ
ਇਹ ਸਮੈਕ ਜਿਹੜੇ ਵੇਚਦੇ ਆ ਨਾ, ਇਹ ਬੜਾ ਬੜਾ ਕਰਨ ਡਿਆ।
ਕਿੱਥੇ ਗਏ, ਕਿੱਥੇ ਗਏ?
ਅੱਜ ਕਿੰਨੇ ਵਜੇ ਦੀ ਗੱਲ ਹੈ ਤੇ ਕਿੱਥੇ ਕਿੱਥੇ ਹੀ ਪਿੰਡ?
ਅੱਜ 7 ਵਜੇ Ajnala ਰੋਡ ਪਿੰਜ ਵਾਲਾ ਗੁਰਦੁਆਰਾ ਨਹੀਂ ਜਿਹੜਾ, ਉੱਥੇ ਗਏ ਆ ਚੋਗਾਵੇਂ।
ਹਾਂਜੀ।
ਤੇ ਅੱਛਾ ਜੀ।
ਐਵੇਂ ਗਏ ਆ। ਅਸੀਂ ਉੱਥੇ ਸੇਵਾ ਕਰਦੇ ਹੁੰਦੇ ਹਾਂ ਪਹਿਲਾਂ, ਬਾਬਾ ਤਰਲੋਕ ਸਿੰਘ ਦਾ ਪੜਾਅ ਚੋਗਾਵੇਂ।
ਹਾਂਜੀ। ਠੀਕ ਹੈ।
ਥੱਲੇ ਪਿੰਡ ਆ ਉੱਥੇ ਗੁਰਦੁਆਰਾ।
ਅੱਛਾ ਜੀ। ਤੇ ਤੁਸੀਂ ਵੀ
ਇਹ ਬੜੀ ਵਾਰ ਬੜੀ ਵਾਰ ਆਖਿਆ ਵੀ ਤੇ ਸਮੈਕ ਨਾ ਪੀਆ ਕਰ, ਸ਼ਰਾਬ ਨਾ, ਇਹ ਬੀੜੀਆਂ ਬੀੜੀਆਂ ਪੀਣੋਂ ਨਹੀਂ ਹਟਦੇ ਗੁਰਦੁਆਰੇ ਲਾਗੇ।
ਇਹ ਗੁਰਦੁਆਰਾ ਸਾਹਿਬ ਪੈਂਦੇ?
ਗੁਰਦੁਆਰੇ ਲਾਗੇ ਪੀਂਦੇ ਬੀੜੀਆਂ।
ਅੱਛਾ ਜੀ।
ਇਹ ਹਟਦੇ ਨਹੀਂ। ਸਾਡੇ ਲੱਕ ਦੇ ਵਿੱਚ ਹੀ ਬੜੇ ਬਾਲੇ ਮਾਰੇ, ਅੱਖਾਂ ਮਾਰੇ ਲੋਹੇ ਦੀਆਂ।
ਇਹ ਬਾਜੀ।
ਬਾਂਹ ਦੀ ਹੱਡੀ ਟੁੱਟ ਗਈ ਆ।
ਨਹੀਂ, ਤੁਸੀਂ ਇਹ ਜਿਨ੍ਹਾਂ ਨੂੰ ਡੱਕਿਆ, ਤੁਹਾਨੂੰ ਪਛਾਣ ਆ ਵੀ ਉਹ ਕਿਹੜੇ ਬੰਦੇ ਸੀ?
ਆਹ ਪਛਾਣ ਘਰ ਦਾ ਹੀ ਪਤਾ ਉਹਨਾਂ ਦਾ।
ਕੀ ਕੀ ਨਾਂ ਆ ਉਹਨਾਂ ਦੇ?
ਨਾਵਾਂ ਦਾ ਨਹੀਂ ਪਤਾ। ਪੁਲਿਸ ਆਈ, ਪੁਲਿਸ ਨੇ ਘਲਾਈ, ਪੁਲਿਸ ਲੈ ਕੇ ਆਈ ਤੇ ਉਹਨਾਂ ਨੂੰ।
ਹੂੰ। ਮੈਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.